ਪੁਰਾਣੀ ਪੈਨਸ਼ਨ ਬਹਾਲ ਕਮੇਟੀ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 3 ਦਿਨਾਂ ਪੱਕਾ ਮੋਰਚਾ ਸ਼ੁਰੂ ਕੀਤਾ ਗਿਆ ਹੈ। ਪਹਿਲੇ ਦਿਨ ਇਸ ਕਮੇਟੀ ਵੱਲੋਂ ਸੰਗਰੂਰ ਵਿੱਚ ਮਸ਼ਾਲ ਮਾਰਚ ਕੀਤਾ ਗਿਆ ਅਤੇ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ ਯਤਨ ਕਰ ਰਹੇ ਹਨ, ਪਰ ਸਰਕਾਰ ਉਹਨਾਂ ਦੀਆਂ ਕੋਈ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਜਿਸ ਦੇ ਚੱਲਦੇ ਮਜਬੂਰਨ ਉਹਨਾਂ ਨੂੰ 3 ਰੋਜ਼ਾ ਸੰਘਰਸ਼ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਉਹ ਮਜਬੂਰਨ ਮੁੱਖ ਮੰਤਰੀ ਦੀ ਕੋਠੀ ਵੱਲ ਨੂੰ ਪ੍ਰਦਰਸ਼ਨ ਸ਼ੁਰੂ ਕਰਨਗੇ।
ਦੇਖੋ, ਅੱਜ ਸੰਗਰੂਰ ਦੇ ਵਿੱਚ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ 3 ਰੋਜ਼ਾ ਜਿਹੜਾ ਪੈਨਸ਼ਨ ਪ੍ਰਾਪਤੀ ਮੋਰਚਾ ਹੈ, ਉਸ ਦਾ ਅੱਜ ਪਹਿਲਾ ਦਿਨ ਹੈ। ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਨੇੜੇ ਉਹ 3 ਦਿਨਾਂ ਮੋਰਚਾ ਹੈ ਜਿਹੜਾ ਦਿਨ ਰਾਤ ਚੱਲਣਾ ਹੈ, ਉਹਦਾ ਅੱਜ ਆਗਾਜ਼ ਕੀਤਾ ਤੇ ਉਸੇ ਦੇ ਵਿੱਚ ਅੱਜ ਸ਼ਹਿਰ ਦੇ ਵਿੱਚ ਅਸੀਂ ਮਸ਼ਾਲਾਂ ਫੜ ਕੇ, ਮਸ਼ਾਲਾਂ ਬਾਲ ਕੇ ਪੁਰਾਣੀ ਪੈਨਸ਼ਨ ਬਹਾਲੀ ਦਾ ਹੋਕਾ ਦਿੰਦੇ ਹੋਏ ਲੋਕਾਂ ਇਹ ਇੱਕ ਮਾਰਚ ਕੱਢਿਆ ਹੈ। ਸਾਡੇ ਇਸ ਮਸ਼ਾਲ ਮਾਰਚ ਦਾ, ਸਾਡੇ ਇਸ ਮੋਰਚੇ ਦਾ ਮੰਤਵ ਇੱਕੋ ਇੱਕ ਹੈ ਕਿ ਪੁਰਾਣੀ ਪੈਨਸ਼ਨ ਨੂੰ ਇੱਕ ਚੋਣ ਏਜੰਡੇ ਵਜੋਂ ਵਰਤ ਕੇ ਸੱਤਾ ਦੀਆਂ ਪੌੜੀਆਂ ਤੇ ਚੜ੍ਹੀ ਜਿਹੜੀ ਆਪ ਗੌਰਮੈਂਟ ਹੈ, ਉਸ ਨੇ ਹੁਣ ਇਸ ਸਾਰੇ ਏਜੰਡੇ ਨੂੰ ਵਿਸਾਰ ਦਿੱਤਾ ਹੈ। 18 ਨਵੰਬਰ 2022 ਨੂੰ ਇਸੇ ਸਰਕਾਰ ਦੁਆਰਾ ਕੀਤਾ ਗਿਆ ਨੋਟੀਫਿਕੇਸ਼ਨ ਜਿਉਂ ਦਾ ਤਿਉਂ ਉਸੇ ਤਰੀਕੇ ਨਾਲ ਖੜ੍ਹਾ ਹੈ। ਇੱਕ ਵੀ ਜਿਹੜੀ ਐਨਪੀਐਸ ਮੁਲਾਜ਼ਮ ਹੈ, ਉਸ ਨੂੰ ਪੁਰਾਣੀ ਪੈਨਸ਼ਨ ਦੇ ਘੇਰੇ ਹੇਠ ਹਜੇ ਤੱਕ ਲਿਆਂਦਾ ਨਹੀਂ ਗਿਆ। ਇਸ ਕਰਕੇ ਅਸੀਂ ਰੈਲੀਆਂ ਬਹੁਤ ਕੀਤੀਆਂ, ਅਸੀਂ ਇਹਨਾਂ ਤੋਂ ਮੀਟਿੰਗਾਂ, ਰੋਸ ਪੱਤਰ, ਮੰਗ ਪੱਤਰ ਤੇ ਇਸ ਵਾਰ ਕਾਰਨ ਦੱਸੋ ਨੋਟਿਸ ਵੀ ਅਸੀਂ ਜਾਰੀ ਕੀਤੇ, ਪਰ ਹੁਣ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਨੂੰ ਲੈ ਕੇ ਮੁਲਾਜ਼ਮਾਂ ਦਾ ਇੱਕ ਨਿਵੇਕਲਾ ਸੰਘਰਸ਼ ਜਿਹੜਾ ਹੈਗਾ, ਉਹ ਸ਼ੁਰੂ ਹੋਣ ਜਾ ਰਿਹਾ ਹੈ। ਇਸ ਮੋਰਚੇ ਨੇ ਉਹ ਚਿਣਗ ਪੂਰੇ ਪੰਜਾਬ ਦੇ ਵਿੱਚ ਇਹ ਲਾਉਣੀ ਹੈ ਕਿ ਜਦੋਂ ਤੱਕ ਪੈਨਸ਼ਨ ਦਾ ਮੁੱਦਾ ਪੰਜਾਬ 'ਚ ਹੱਲ ਨਹੀਂ ਹੁੰਦਾ, ਜਿਹੜਾ ਮੁਲਾਜ਼ਮਾਂ ਦਾ, ਰੈਗੂਲਰ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਬਣ ਚੁੱਕਿਆ ਹੈ। ਇਸ ਘੋਲ ਨੇ ਇੱਕ ਲੰਮੇ ਘੋਲ ਦੇ ਰੂਪ ਦੇ ਵਿੱਚ ਬਦਲਣਾ ਹੈ, ਪੱਕਿਆਂ ਮੋਰਚਿਆਂ ਦੇ ਵਿੱਚ ਬਦਲਣਾ ਹੈ। ਇਸ ਕਰਕੇ ਇਸ ਮਸ਼ਾਲਾਂ ਬਾਲ ਕੇ ਅਸੀਂ ਉਹ ਤਹੱਈਆ ਕੀਤਾ ਹੈ ਕਿ ਜਦੋਂ ਤੱਕ ਅਸੀਂ ਆਪਦੇ ਇਹ ਕਾਰਪੋਰੇਟ ਪੱਖੀ, ਇਹ ਸਾਮਰਾਜੀਆਂ ਦੀਆਂ ਨੀਤੀਆਂ ਨੂੰ ਹੁਲਾਰਾ ਦੇਣ ਵਾਲੀ ਨਵੀਆਂ ਪੈਨਸ਼ਨਾਂ ਸਕੀਮਾਂ ਰੱਦ ਨਹੀਂ ਹੁੰਦੀਆਂ, ਸਾਡਾ ਇਹ ਮਸ਼ਾਲਾਂ ਇਸੇ ਤਰ੍ਹਾਂ ਬਲਦੀਆਂ ਰਹਿਣਗੀਆਂ। ਇਹ ਸੰਘਰਸ਼ ਨੇ ਇਸੇ ਤਰੀਕੇ ਨਾਲ ਤਕੜੇ ਹੋ ਕੇ ਵਧਣਾ ਹੈ। 3 ਤਰੀਕ ਨੂੰ ਵੱਡੀ ਰੈਲੀ ਕਰਕੇ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਵੱਲ ਵੀ ਇਸੇ ਮੋਰਚੇ 'ਚੋਂ ਮਾਰਚ ਕਰਾਂਗੇ। ਤਾਂ ਇਸ ਤਰ੍ਹਾਂ ਦਾ ਸਾਡਾ, ਕਿਉਂਕਿ ਇਹ ਪੈਨਸ਼ਨ ਨਾਲ ਸੰਬੰਧਿਤ ਮੁੱਦਾ ਹੈ, ਤਾਂ ਪੰਚਾਇਤੀ ਚੋਣਾਂ ਦਾ ਬਾਈਕਾਟ ਕਰਨ ਦਾ ਸਾਡਾ ਕਿਸੇ ਤਰ੍ਹਾਂ ਦਾ ਕੋਈ ਏਜੰਡਾ ਨਹੀਂ। ਹਾਂ, ਇਹ ਜ਼ਰੂਰ ਹੈ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਮੁਲਾਜ਼ਮਾਂ ਦਾ, ਲੋਕਾਂ ਦਾ, ਕਿਸਾਨਾਂ ਦੇ ਵੱਖ-ਵੱਖ ਮੁੱਦਿਆਂ ਨੂੰ ਜਿਵੇਂ ਪਹਿਲਾਂ ਚੋਣਾਂ ਤੋਂ ਪਹਿਲਾਂ ਵਾਅਦੇ ਕਰ ਲਏ ਜਾਂਦੇ ਨੇ, ਪਰ ਉਸ ਤੋਂ ਬਾਅਦ ਬਿਲਕੁਲ ਉਹਨਾਂ ਏਜੰਡਿਆਂ ਤੋਂ ਇਸ ਤਰੀਕੇ ਦੇ ਨਾਲ ਪਾਸੇ ਹੋ ਜਾਂਦੇ ਨੇ ਜਿਵੇਂ ਕੋਈ ਗੱਲ ਹੀ ਨਾ ਹੋਵੇ, ਜਿਵੇਂ ਕਿਸੇ ਨਾਲ ਕੋਈ ਵਾਅਦਾ ਹੀ ਨਾ ਕੀਤਾ ਹੋਵੇ। ਇਸ ਲਈ ਅਸੀਂ ਇੱਥੇ ਹੀ 3 ਦਿਨਾਂ ਮੋਰਚੇ ਦੇ ਵਿੱਚ ਟਿਕਾਂਗੇ ਤੇ ਆਖਰੀ ਦਿਨ ਜਿਹੜਾ ਹੈਗਾ ਉਹ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਨੂੰ ਵਹੀਰਾ ਕੱਤਾਂਗੇ।